عمران خان دی ਸਿਆਸੀ ਪਾਰਟੀ ਤੋਂ ਬੜੇ ਖਾਸ ਸ਼ਾਹ ਮਹਿਮੂਦ ਕੁਰੈਸ਼ੀ ਹੋਣਾਂ ਨੂੰ ਖਬਰਾਂ ਮਿਲੀਆਂ ਨੇ ਕਿ ਜੇਲ੍ਹ ਦੇ ਅੰਦਰ ਕੈਦ ਦੌਰਾਨ ਦਿਲ ਦਾ ਦੌਰਾ ਪਿਆ ਹੈ ਔਰ ਇਹ ਦਿਲ ਦਾ ਦੌਰਾ ਵਾਹਵਾ ਸਖਤ ਹੈ, ਜਿਹਦੇ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਤੋਂ ਦਿਲ ਦੇ ਹਸਪਤਾਲ ਪੰਜਾਬ ਕਾਰਡੀਓਲੋਜੀ ਲਾਹੌਰ 'ਚ ਦਾਖਲ ਕਰਵਾ ਦਿੱਤਾ ਗਿਆ ਹੈ। ਸਰਕਾਰੀ ਪੱਧਰ ਦੇ ਉੱਤੇ ਪੰਜਾਬ ਸਰਕਾਰ ਨੇ ਤਸਦੀਕ ਕੀਤੀ ਹੈ ਕਿ ਉਹਨਾਂ ਨੂੰ ਦਿਲ ਦੀ ਤਕਲੀਫ ਹੋਈ ਹੈ, ਪਰ ਸਾਡੇ ਜ਼ਰੀਏ ਦੱਸ ਰਹੇ ਨੇ ਕਿ ਇਹ ਦਿਲ ਦੀ ਤਕਲੀਫ ਨਹੀਂ, ਇਹ ਵੱਡਾ ਹਾਰਟ ਅਟੈਕ ਹੈ ਜਿਹੜਾ ਸ਼ਾਹ ਮਹਿਮੂਦ ਕੁਰੈਸ਼ੀ ਨੂੰ ਆਇਆ ਹੈ, ਜਿਹਦੇ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਚੋਂ ਪੰਜਾਬ ਕਾਰਡੀਓਲੋਜੀ 'ਚ ਦਾਖਲ ਕਰਵਾਇਆ ਗਿਆ। ਇਹ ਦਿਲ ਦਾ ਦੌਰਾ ਹੈ ਜਿਹੜਾ, ਇਹਦੇ ਵਿੱਚ ਇੱਕ ਨਵਾਂ ਕੰਮ ਜਿਹੜਾ ਵੇਖਣ ਨੂੰ ਮਿਲਿਆ, ਉਹ ਹੈ ਇਮਰਾਨ ਖਾਨ ਦੇ ਵਕੀਲ ਇਕਰਾਮ ਰਾਜਾ ਔਰ ਚੌਧਰੀ ਪਰਵੇਜ਼ ਇਲਾਹੀ, ਜਿਹੜੇ ਕਿ ਇਮਰਾਨ ਖਾਨ ਹੋਣਾਂ ਦੇ ਨਾਲ ਖਲੋਤੇ ਔਰ ਉਸ ਤੋਂ ਬਾਅਦ ਆਪ ਵੀ ਕੈਦਾਂ ਭੁਗਤਦੇ ਰਹੇ, ਉਹਨਾਂ ਨੇ ਪੰਜਾਬ ਕਾਰਡੀਓਲੋਜੀ ਹਸਪਤਾਲ ਜਾ ਕੇ ਸ਼ਾਹ ਮਹਿਮੂਦ ਕੁਰੈਸ਼ੀ ਹੋਣਾਂ ਦੇ ਨਾਲ ਮੁਲਾਕਾਤ ਕੀਤੀ। ਮੁਲਾਕਾਤ ਦੀ ਵੀਡੀਓ ਜਿਹੜੀ ਉਹ ਵੀ ਸੋਸ਼ਲ ਮੀਡੀਆ ਤੇ ਆਈ ਔਰ ਅਸਲ ਗੱਲ ਜਿਹੜੀ ਹੈ ਉਹ ਇਹ ਸਾਹਮਣੇ ਆਈ ਕਿ ਇਸ ਵੇਲੇ ਉਹ ਆਲਾ ਤਾਕਤਾਂ ਜਿਹੜੀਆਂ ਜੇਲ੍ਹ ਦੇ ਅੰਦਰ ਕੈਦ ਇਮਰਾਨ ਖਾਨ ਉਹਨਾਂ ਦੀ ਇਸ ਵੱਡੀ ਲੀਡਰਸ਼ਿਪ ਦੇ ਨਾਲ ਅਦਾਲਤੀ ਹੁਕਮ ਤੋਂ ਬਾਅਦ ਵੀ ਮੁਲਾਕਾਤ ਨਹੀਂ ਕਰਵਾ ਰਹੀਆਂ, ਉਹਨਾਂ ਨੇ ਉਹਨਾਂ ਨੂੰ ਹਸਪਤਾਲ 'ਚ ਮਿਲਣ ਦੀ ਇਜਾਜ਼ਤ ਦੇ ਦਿੱਤੀ, ਜਿਹਦੇ ਤੋਂ ਸਿਆਸੀ ਪੰਡਤਾਂ ਦਾ ਇਹ ਵੀ ਖਿਆਲ ਹੈ ਕਿ ਇਹ ਦਿਲ ਦਾ ਦੌਰਾ ਮਾਮੂਲੀ ਨਹੀਂ ਗਾ ਹੈ, ਇਹ ਇੱਕ ਤਗੜਾ ਦਿਲ ਦਾ ਦੌਰਾ ਪਿਆ ਹੈ, ਜਿਹਦੇ ਕਾਰਨ ਇਹ ਢਿੱਲ ਵਰਤੀ ਗਈ ਔਰ ਆਖਿਆ ਗਿਆ ਕਿ ਇਹਨਾਂ ਨੂੰ ਇੱਕ ਵਾਰ ਮੁਲਾਕਾਤ ਕਰ ਲੈਣ ਦਿਓ, ਇਹਨਾਂ ਨੂੰ ਇੱਕ ਵਾਰ ਮਿਲ ਲੈਣ ਦਿਓ। ਸੋ ਇਹ ਪਹਿਲਾ ਮੌਕਾ ਹੈ ਕਿ ਜਦੋਂ ਤੋਂ ਇਮਰਾਨ ਖਾਨ ਔਰ ਸ਼ਾਹ ਮਹਿਮੂਦ ਕੁਰੈਸ਼ੀ ਜੇਲ੍ਹ 'ਚ ਕੈਦ ਨੇ ਕਿ ਪਹਿਲੀ ਵਾਰ ਉਹਨਾਂ ਦੀ ਪਾਰਟੀ ਦੇ ਵੱਡੇ ਲੋਕਾਂ ਨੇ ਉਹਨਾਂ ਦੇ ਨਾਲ ਹਸਪਤਾਲ ਜਾ ਕੇ ਮੁਲਾਕਾਤ ਕੀਤੀ।